ਜੋ ਜੋ ਚੱਲੇ ਸੱਚ ਤੇ, ਸਿਫਤਾਂ ਕਰੇ ਜਹਾਨ।
ਸਿਫਤਾਂ ਕਰੇ ਜਹਾਨ, ਅੱਜ ਸਿਫਤਾਂ ਕਰੇ ਜਹਾਨ।
ਸਤਿਗੁਰ ਤੇਗ ਬਹਾਦਰ ਨੇ ਹਿੰਦੂ ਧਰਮ ਬਚਾਇਆ ਸੀ। ਵੈਰੀ ਗਊ ਬ੍ਰਾਹਮਣ ਦਾ ਔਰੰਗਜ਼ੇਬ ਹਰਾਇਆ ਸੀ।
ਔਰੰਗਜ਼ੇਬ ਹਰਾਇਆ ਸੀ, ਔਰੰਗਜ਼ੇਬ ਹਰਾਇਆ ਸੀ।
ਹੱਕ ਸੱਚ ਦੇ ਰਾਖੇ ਨੇ ਦੇਤਾ ਸਿਰ ਦਾ ਦਾਨ।
ਦੇਤਾ ਸਿਰ ਦਾ ਦਾਨ, ਦੇਤਾ ਸਿਰ ਦਾ ਦਾਨ।
ਹਾਂ, ਜੋ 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 ਵੀ ਜੋ ਜੋ ਚੱਲੇ ਸੱਚ ਤੇ, ਸਿਫਤਾਂ ਕਰੇ ਜਹਾਨ।
ਸਿਫਤਾਂ ਕਰੇ ਜਹਾਨ, ਅੱਜ ਸਿਫਤਾਂ ਕਰੇ ਜਹਾਨ।
ਬਣੇ ਸੱਚ ਦੇ ਬਣਜਾਰੇ ਦੇਗਾਂ
ਕਟਵਾਲੇ ਸੀ, ਬੰਦ ਬੰਦ ਕਟਵਾਲੇ ਸੀ।
ਕਰਿਆ ਦੁਫਾੜਾ ਚੀਰ ਕੇ ਮਤੀ ਦਾਸ ਬਲਵਾਨ।
ਮਤੀ ਦਾਸ ਬਲਵਾਨ, ਮਤੀ ਦਾਸ ਬਲਵਾਨ।
ਜੋ ਜੋ ਚੱਲੇ ਸੱਚ ਤੇ, ਸਿਫਤਾਂ ਕਰੇ ਜਹਾਨ।
ਸਿਫਤਾਂ ਕਰੇ ਜਹਾਨ, ਅੱਜ ਸਿਫਤਾਂ ਕਰੇ ਜਹਾਨ।
ਚਾਰ ਗੁਰੂ ਦੇ ਲਾਲਾਂ ਨੇ ਦਿੱਲੀ ਤਖਤ ਹਿਲਾਇਆ ਜੋ, ਬੰਦਾ ਸਿੰਘ ਬਹਾਦਰ ਨੇ ਲੈ ਕੇ ਬੈਰ
ਨਲੂਏ ਸ਼ੇਰ ਦਲੇਰ ਤੋਂ ਕੰਬਦੇ ਰਹੇ ਪਠਾਨ।
ਕੰਬਦੇ ਰਹੇ ਪਠਾਨ, ਕੰਬਦੇ ਰਹੇ ਪਠਾਨ।
ਹਾਂ, ਜੋ ਜੋ ਚੱਲੇ ਸੱਚ ਤੇ, ਸਿਫਤਾਂ ਕਰੇ ਜਹਾਨ।
ਸਿਫਤਾਂ
ਦੇ ਸੁੱਚਾ ਜਿ ਆਖੇ ਗਊ ਗਰੀਬ ਦੇ, ਜਿਉਣਾ ਮੌੜ ਹਰ ਫੂਲ। ਸੁੱਚਾ ਸਿੰਘ ਸਮਾ ਵਾਲਾ, ਲੋਕ ਸਕੇ ਨਾ ਭੂਲ।
ਲੋਕ ਸਕੇ ਨਾ ਭੂਲ, ਲੋਕ ਸਕੇ ਨਾ ਭੂਲ।
ਊਧਮ ਸਿੰਘ ਸੁਨਾਮ ਹੋਏ ਸੱਚ ਤੇ, ਹਾਂ ਸਿਫਤਾਂ ਕਰੇ ਜਹਾਨ।
ਸਿਫਤਾਂ ਕਰੇ ਜਹਾਨ, ਅੱਜ ਸਿਫਤਾਂ ਕਰੇ ਜਹਾਨ।
ਉਸਤਤ ਸਦਾ ਸਰਾਭੇ ਦੀ, ਭਗਤ ਸੋ ਬੰਗੇ ਵਾਲੇ ਦੀ, ਅਮਰ ਗੁਲਾਬ ਕੌਰ ਹੋਈ ਬੀਬੀ ਬਖਸ਼ੀ ਵਾਲੇ ਦੀ।
ਬੀਬੀ ਬਖਸ਼ੀ ਵਾਲੇ ਦੀ, ਬੀਬੀ ਬਖਸ਼ੀ ਵਾਲੇ ਦੀ।
ਬਣੀ ਵਣਜਾਰਨ, ਵਣਜਾਰਨ, ਬਣੀ ਵਣਜਾਰਨ ਸੱਚ ਦੀ, ਗਦਰੀ ਭੈਣ ਰਕਾਨ।
ਗਦਰੀ ਭੈਣ ਰਕਾਨ, ਗਦਰੀ ਭੈਣ ਰਕਾਨ।
ਜੋ ਜੋ ਚੱਲੇ ਸੱਚ ਤੇ, ਸਿਫਤਾਂ ਕਰੇ ਜਹਾਨ। ਭੀਮ ਨਮਾਮ ਜੀ।
ਕਰਦਾ ਭੀਮ ਨਮਾਮ ਜੀ, ਕਰਦਾ ਭੀਮ ਨਮਾਮ ਜੀ।
ਭਗਤ ਸੂਰਮਾ, ਸੂਰਮਾ, ਭਗਤ ਸੂਰਮਾ ਜਾਂ ਦਾਨੀ ਓ, ਬਣ ਜਾਵੇ ਇਨਸਾਨ।
ਬਣ ਜਾਵੇ ਇਨਸਾਨ, ਬਣ ਜਾਵੇ ਇਨਸਾਨ।
ਆ ਜੋ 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 ਵੀ ਜੋ ਜੋ ਚੱਲੇ ਸੱਚ ਤੇ,
ਅੱਜ ਸਿਫਤਾਂ
ਕਰੇ ਜਹਾਨ। ਸੱਚਾ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਥੋੜਾ ਜਿਹਾ ਕੁਝ ਹੋਰ ਕਹਿ ਜਾਈਏ ਇੰਨੇ ਸਮੇਂ 'ਚ, ਵੀਹ ਕੁ ਮਿੰਟਾਂ ਦਾ। ਸਾਡੇ ਮਾਸਟਰ ਦਰਬਾਰ ਸਿੰਘ ਜੀ ਮਹਾਨ ਵਿਦਵਾਨ ਨੇ ਜੋ ਚੱਠਿਆਂ ਵਾਲੇ ਸਾਨੂੰ ਦਰਸ਼ਨ ਕਰਵਾਏ ਇਸ ਮਹਾਨ ਸਮਾਗਮ ਦੇ। ਮੈਂ ਸੰਖੇਪ ਵਿੱਚ ਹੀ ਬਾਤਾਂ ਕਰ ਸਕੂੰਗਾ। ਗਦਰੀ ਬੀਬੀ, ਆਓ ਆਓ ਬੇਟੇ, ਸਾਡੇ ਸਾਡੀ ਬੇਟੀ, ਸਾਡੇ ਕਾਕਾ ਜੀ, ਉਹਨਾਂ ਦੇ ਘਰੋਂ ਬੇਟੀ ਹੈ, ਐਸ ਬੀ ਆਈ ਬੈਂਕ ਵਾਲੇ। ਬੀਬਾ ਜੀ, ਆਪਣੀ ਗਦਰੀ ਬੀਬੀ, ਬਖਸ਼ੀ ਵਾਲੇ ਵਾਲੀ ਬੀਬੀ ਲਾਹੌਰ ਰਹਿ ਰਹੀ ਹੈ।
ਇਹਨੂੰ ਵਿਸ਼ੇਸ਼ ਲੈ ਲਿਓ।
ਤੇ ਉਧਰੋਂ ਰਸਾਲਦਾਰ ਗੰਡਾ ਸਿੰਘ ਨੇ ਭੱਲੋਵਾਲ ਵਾਲੇ, ਉਹਨੇ ਮੁਖਬਰੀ ਕੀਤੀ। ਕਰਤਾਰ ਸਿੰਘ ਸਰਾਭੇ ਹੋਰਾਂ ਨੂੰ ਫਾਂਸੀ ਚੜਾਉਣ ਦੀ ਸਜ਼ਾ ਹੋ ਗਈ। ਐ ਵੱਡੀ ਭੈਣ ਬੀਬੀ, ਆ ਲੈ ਪੰਜ ਕਬੂਤਰ। ਇਹ ਗਦਰੀ ਬਾਬੇ, ਇਹ ਇਨਕਲਾਬੀ ਬਾਬੇ ਆਂਡੇ ਕਹਿੰਦੇ ਉਹਦੇ ਘਰ।
ਗਦਰੀ ਗੁਲਾਬ ਕੌਰ ਅਮਰ ਰਹੇ, ਹੁਣ ਸਾਡੇ ਵਿਚਕਾਰ ਸੁਖਵਿੰਦਰ ਸਿੰਘ ਰਤਨਪਾਲ ਜੀ ਤੇ ਸਮੁੱਚੀ ਟੀਮ ਹੈ ਜਿਹੜੀ ਉਹ ਝੰਡਾ ਚੜਾਉਣ ਦੀ ਰਸਮ ਅਦਾ ਕਰ ਰਹੇ ਨੇ। ਅਸੀਂ ਕਿਉਂਕਿ ਇਹ ਵੀ ਸਾਰੇ ਉਹ ਕੈਨੇਡਾ ਤੋਂ ਕੋਈ ਕਿਤੋਂ ਆਇਆ ਜਿਹੜਾ ਸੋਚਦਾ ਵੀ ਆਪਣੇ ਜਿਹੜੇ ਦੇਸ਼ ਭਗਤ ਨੇ, ਜਿਹੜਾ ਉਹਨਾਂ ਦੀ ਸੋਚ ਹੈ, ਬਰਾਬਰੀ ਦਾ ਸਮਾਜ ਸਿਰਜਣ ਦੀ ਉਹਨਾਂ ਦੀ ਸੋਚ ਹੈ, ਉਹ ਆਪਾਂ ਆਪਣੇ ਬੱਚਿਆਂ ਤੱਕ ਕਿਸ ਤਰ੍ਹਾਂ ਪਹੁੰਚਾਉਣੀ ਹੈ, ਉਹ ਸਾਰੀਆਂ ਗੱਲਾਂ ਕਿਤਾਬਾਂ 'ਚ ਲਿਖੀਆਂ ਹੋਈਆਂ ਨੇ, ਉਹਨਾਂ ਨੂੰ ਰੂਬਰੂ ਕਰ ਸਕਦੇ ਹਾਂ। ਸਾਡੇ ਵਿਚਕਾਰ ਨਾਟਕ ਵੀ ਹੋਣਾ ਹੈ, ਜਿਹੜਾ ਕਿ ਪੰਜਾਬ ਦੀ ਬਹੁਤ ਹੀ ਮਸ਼ਹੂਰ ਨਾਟਕ ਮੰਡਲੀ ਹੈ, ਜਿਹੜੀ ਵਿਦੇਸ਼ਾਂ 'ਚ ਵੀ ਨਾਟਕ ਕਰਦੀ ਹੈ, ਉਹਦਾ ਨਾਟਕ ਹੋਣਾ ਗਦਰੀ ਗੁਲਾਬ ਕੌਰ ਤੇ। ਗਦਰੀ ਗੁਲਾਬ ਕੌਰ ਅਮਰ ਰਹੇ, ਗਦਰੀ ਗੁਲਾਬ ਕੌਰ ਅਮਰ ਰਹੇ, ਗਦਰੀ ਗੁਲਾਬ ਕੌਰ ਅਮਰ ਰਹੇ, ਗਦਰੀ ਗੁਲਾਬ ਕੌਰ ਅਮਰ ਰਹੇ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਗਦਰੀ ਗੁਲਾਬ ਕੌਰ ਅਮਰ ਰਹੇ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ, ਗਦਰੀ ਗੁਲਾਬ ਕੌਰ ਅਮਰ ਰਹੇ, ਗਦਰੀ ਗੁਲਾਬ ਕੌਰ ਅਮਰ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਭਾਈ ਤੇਜਾ ਸਿੰਘ। ਗਦਰੀ ਗੁਲਾਬ ਕੌਰ ਅਮਰ ਰਹੇ, ਇਨਕਲਾਬ।
ਉਹਨਾਂ ਰਸਤਿਆਂ ਨੂੰ ਵਾਰ-ਵਾਰ ਸਿਜਦਾ ਜਿਨ੍ਹਾਂ ਰਸਤਿਆਂ ਤੇ ਤੁਸੀਂ ਚੱਲ ਕੇ ਆਏ ਹੋ। ਉਹ ਹਵਾ ਦੇ ਬੁੱਲਿਆਂ ਨੂੰ ਵਾਰ-ਵਾਰ ਸਲਾਮ ਜਿਹੜੇ ਤੁਹਾਨੂੰ ਇਸ ਸ਼ਹੀਦੀ ਪੁਰਬ ਮੇਲੇ ਤੇ ਪਹੁੰਚਣ ਦੇ ਲੈ ਕੇ ਆਏ ਨੇ। ਸੋ ਮੈਂ ਧੰਨਵਾਦ ਕਰਨਾ ਚਾਹਾਂਗਾ ਉਹ ਮਹਾਨ ਸ਼ਖਸੀਅਤ ਜਿਹੜੀ ਸਾਡੇ ਵਿੱਚ ਸੁਸ਼ੋਭਿਤ ਹੈ, ਜਿਹਨੂੰ ਨੇਕੀ ਆ ਕੇ ਸਵਾਲ ਪਾਉਂਦੀ ਹੈ ਕਿ ਰਤਨਪਾਲ।
ਆਪਣੀਆਂ ਸ਼ੁਭ ਕਾਮਨਾਵਾਂ ਭੇਜੀਆਂ ਨੇ ਇਸ ਪੱਤਰ ਰਾਹੀਂ, ਉਹ ਤੁਹਾਡੇ ਨਾਲ ਮੈਂ ਸਾਂਝੀਆਂ ਕਰ ਰਿਹਾ। ਗਦਰੀ ਬੀਬੀ ਗੁਲਾਬ ਕੌਰ ਦੇ ਸੌ ਸਾਲਾ ਬਰਸੀ ਸਮਾਗਮ ਦੀ ਸਫਲਤਾ ਲਈ ਸ਼ੁਭ ਕਾਮਨਾਵਾਂ ਨੇ। ਮੈਂ ਸਰਦਾਰ ਲਖਵੀਰ ਸਿੰਘ ਰਤਨਪਾਲ, ਸਰਪ੍ਰਸਤ ਸੰਗਰਾਮੀ ਕਲਾ ਕੇਂਦਰ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ, ਅੱਜ ਬੀਬੀ ਗੁਲਾਬ ਕੌਰ ਦੇ ਬਰਸੀ ਸ਼ਤਾਬਦੀ ਸਮਾਗਮ ਦੀ ਸਫਲਤਾ ਲਈ ਸ਼ੁਭ ਕਾਮਨਾਵਾਂ ਭੇਜਦਾ ਹਾਂ। ਨਾਟਕ ਟੀਮ ਅਤੇ ਇਨਕਲਾਬੀ ਗਾਇਕ ਭੋਲਾ ਸਿੰਘ ਸੰਗਰਾਮ ਹਾਜ਼ਰੀਨ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਹਾਂਜੀ, ਅੱਜ ਜੀ ਡਾਕਟਰ ਅੱਜ ਤੁਸੀਂ ਬੀਬੀ ਗੁਲਾਬ ਕੌਰ ਗਦਰੀ ਦੇ ਮੌਕੇ ਤੇ ਤੁਸੀਂ ਕੀ ਕਹਿਣਾ ਸਮਾਗਮ ਦੇ ਮੌਕੇ?
ਅੰਤ ਵਿੱਚ ਮੈਂ ਪਿੰਡ ਬਖਸ਼ੀ ਵਾਲਾ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ
ਅੱਜ
ਪਿੰਡ ਬਖਸ਼ੀਵਾਲਾ, ਜਿਹੜਾ ਪਿੰਡ ਬੀਬੀ ਗੁਲਾਬ ਕੌਰ ਦੀ ਜਨਮ ਭੂਮੀ ਆ, ਉੱਥੇ ਉਹਦਾ ਹੀ ਸੌ ਸਾਲਾ ਬਰਸੀ ਸਮਾਗਮ ਮਨਾਇਆ ਜਾ ਰਿਹਾ।
ਬੀਬੀ ਗੁਲਾਬ ਕੌਰ ਦੀ ਯਾਦ ਨੂੰ ਤਾਜ਼ਾ ਰੱਖਣ ਲਈ ਹਰ ਸਾਲ ਇੱਕ ਪ੍ਰੋਗਰਾਮ ਜ਼ਰੂਰ ਕਰਵਾਇਆ ਜਾਵੇ।
ਮੈਂ ਇਸ ਬਰਸੀ ਸਮਾਗਮ 'ਚ ਸ਼ਾਮਲ ਹੋਣ ਵਾਸਤੇ ਆਈ ਹਾਂ ਤੇ ਮੈਂ ਬੀਬੀ ਗੁਲਾਬ ਕੌਰ ਤੇ ਗਦਰੀ ਸੰਗਰਾਮਣ ਬੀਬੀ ਗੁਲਾਬ ਕੌਰ ਪੁਸਤਕ ਲਿਖੀ ਆ, ਜੋ ਕਿ ਇੱਥੇ ਅੱਜ ਲੋਕ ਅਰਪਣ ਹੋਏਗੀ।
ਅਜਿਹਾ ਪ੍ਰੋਗਰਾਮ ਕਰਵਾਉਣ ਲਈ ਸੰਗਰਾਮੀ ਕਲਾ ਕੇਂਦਰ ਸੁਨਾਮ ਤਨ, ਮਨ ਅਤੇ ਧਨ ਨਾਲ ਤੁਹਾਡਾ ਸਹਿਯੋਗ ਕਰੇਗਾ। ਇਸ ਤੋਂ ਇਲਾਵਾ ਬਖਸ਼ੀਵਾਲਾ ਵਿਖੇ ਗਦਰੀ ਬੀਬੀ ਗੁਲਾਬ ਕੌਰ ਯਾਦਗਾਰੀ ਸਥਾਨਾਂ ਦੇ ਵਿਕਾਸ ਲਈ ਵੀ ਯੋਗਦਾਨ ਪਾਉਣ ਦਾ ਵਿਸ਼ਵਾਸ ਦਿਵਾਉਂਦਾ ਹਾਂ।
ਮੈਂ ਬੀਬੀ ਗੁਲਾਬ ਕੌਰ ਬਾਰੇ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਇਸ ਧਰਤੀ ਤੋਂ ਜਨਮ ਕੇ ਮਨੀਲਾ 'ਚ ਰੁਜ਼ਗਾਰ ਦੀ ਖਾਤਰ ਗਈ ਸੀ, ਪਰ ਜਦੋਂ ਉੱਥੇ ਜਾ ਕੇ ਉਹਨੇ ਪੰਜਾਬ ਦੇ ਹਾਲਾਤ ਆਪਣੇ ਦੇਸ਼ ਦੇ ਹਾਲਾਤਾਂ ਨਾਲੋਂ ਫਰਕ ਦੇਖਿਆ, ਉੱਥੇ ਵੀ ਉਹੀ ਵਤੀਰਾ ਉਹਦੇ ਨਾਲ ਹੋਇਆ ਤੇ ਉਹ ਗਦਰ ਪਾਰਟੀ ਦੇ ਪ੍ਰਭਾਵ ਹੇਠ ਆ ਗਈ।
ਆਪ ਜੀ ਦਾ ਸਰਦਾਰ ਲਖਵੀਰ ਸਿੰਘ ਰਤਨਪਾਲ, ਸਰਪ੍ਰਸਤ, ਸੰਗਰਾਮੀ ਕਲਾ ਕੇਂਦਰ ਸੁਨਾਮ, ਸ਼ਹੀਦ ਊਧਮ ਸਿੰਘ ਵਾਲਾ।
ਜਿਹੜੀ ਅਮਰੀਕਾ 'ਚ ਗਦਰ ਪਾਰਟੀ ਬਣੀ ਸੀ, ਉਸ ਪਾਰਟੀ ਦਾ ਉਹਦੇ ਤੇ ਬਹੁਤ ਅਸਰ ਪਿਆ।
ਬਹੁਤ ਬਹੁਤ ਧੰਨਵਾਦ।
ਉਹ ਅਸਰ ਜਿਹੜਾ ਸੀ ਗਦਰ ਅਖਬਾਰ ਦੇ ਰਾਹੀਂ ਪਿਆ। ਗਦਰ ਅਖਬਾਰ ਮਨੀਲਾ ਛੱਡ ਕੇ ਸਾਰੇ ਟਾਪੂਆਂ ਤੇ ਆਉਂਦਾ ਸੀ, ਉੱਥੇ ਗੁਰਦੁਆਰਿਆਂ 'ਚ ਪੜ੍ਹ ਕੇ ਜਗਾਇਆ ਜਾ ਸਕਦਾ ਸੀ।
ਇਨਕਲਾਬੀ ਗੀਤ
ਉਹਨੇ ਮਨ ਬਣਾ ਲਿਆ ਕਿ ਮੈਂ ਗਦਰੀਆਂ ਦੇ ਨਾਲ ਵਾਪਸ ਜਾਣਾ, ਜਾ ਕੇ ਦੇਸ਼ ਆਜ਼ਾਦ ਕਰਾਉਣਾ।
ਇਹ ਸਿਆਹੀ ਨਾਲ ਨਹੀਂ ਲਿਖੇ ਜਾਂਦੇ। ਇਨਕਲਾਬੀ ਗੀਤ ਲਿਖੇ ਜਾਂਦੇ ਹੈ
ਹੁਣ ਜਦੋਂ ਉਹ ਉੱਥੋਂ ਆਉਂਦੀ ਆ ਤੇ ਮਨੀਲਾ ਦੇ ਗੁਰਦੁਆਰੇ 'ਚ ਪਹਿਲਾਂ ਇੱਕ ਵੱਡੀ ਮੀਟਿੰਗ ਹੁੰਦੀ ਆ।
ਜਦੋਂ ਲੋਕ ਆਪਣੇ ਦੇਸ਼ ਦੀ ਆਜ਼ਾਦੀ ਲਈ, ਬਰਾਬਰਤਾ ਲਈ ਅਤੇ ਜੋ ਕੋਈ ਦੂਸਰੀ ਕੌਮ ਉਹਨਾਂ ਦੇ ਸਾਰੇ ਸਾਧਨ ਲੁੱਟ ਕੇ ਆਪਦੇ ਦੇਸ਼ ਵਿੱਚ ਰਾਜ ਹੋਵੇ, ਤਾਂ ਉਹ ਗੁਲਾਮੀ ਦੇ ਸੰਗਲ ਤੋੜਨ ਲਈ ਉਹ ਆਪਦੇ ਦਿਲ ਦੇ ਲਹੂ ਵਿੱਚੋਂ ਜੋਗਾ ਲੈ ਕੇ ਇਨਕਲਾਬੀ ਗੀਤ ਲਿਖੇ ਜਾਂਦੇ।
ਉਸ ਮੀਟਿੰਗ ਦੇ ਵਿੱਚ ਬਹੁਤ ਸਾਰੇ ਗਦਰੀਆਂ ਨੇ ਨਾਂ ਲਿਖਾਏ ਆ। ਕੁਛ ਨਾਂ ਲਿਖਾਉਣ ਤੋਂ ਪਿੱਛੇ ਹਟ ਜਾਂਦੇ ਆ। ਬੀਬੀ ਗੁਲਾਬ ਕੌਰ ਨੇ ਆਪਣਾ ਨਾਂ ਲਿਖਾਇਆ, ਕੱਲਾ ਨਾਂ ਹੀ ਨਹੀਂ ਲਿਖਾਇਆ, ਉੱਠ ਕੇ ਉਹਨੇ ਵੀਰਨਾਂ ਨੂੰ, ਭਰਾਵਾਂ ਨੂੰ ਕਿਹਾ, ਵੀਰੋ ਹੌਸਲਾ ਕਰੋ, ਦੇਸ਼ ਦੀ ਆਜ਼ਾਦੀ ਦਾ ਮੌਕਾ ਹੱਥ ਆਇਆ, ਇਹਨੂੰ ਅਜਾਈ ਨਾ ਜਾਓ, ਆ ਰਲ ਕੇ ਅੰਗਰੇਜ਼ੀ ਹਕੂਮਤ ਤੋਂ ਦੇਸ਼ ਨੂੰ ਆਜ਼ਾਦ ਕਰਾਈਏ। ਤੇ ਬਹੁਤ ਸਾਰਿਆਂ ਨੇ ਬੀਬੀ ਗੁਲਾਬ ਕੌਰ ਤੋਂ ਪ੍ਰਭਾਵਿਤ ਹੋ ਕੇ ਆਪਣੇ ਨਾਂ ਲਿਖਵਾ ਦਿੱਤੇ ਤੇ ਆਪਣੇ ਪਤੀ ਨੇ ਵੀ ਨਾਂ ਲਿਖਾਇਆ, ਪਰ ਪਤੀ ਜਿਹੜਾ ਸੀ ਮੌਕੇ ਤੇ ਆ ਕੇ ਬਦਲ ਜਾਂਦਾ, ਕਿਉਂਕਿ ਉਹ ਅਮਰੀਕਾ ਗਿਆ ਸੀ, ਮਨੀਲਾ ਗਿਆ ਸੀ ਅਮਰੀਕਾ ਜਾਣ ਲਈ, ਪਰ ਅਮਰੀਕਾ ਤੇ ਜਾ ਨਹੀਂ ਸਕਿਆ।
ਮੈਂ ਸੱਦਾ ਦੇ ਰਿਹਾ ਭੋਲਾ ਸਿੰਘ ਸੰਗਰਾਮੀ, ਜਿਹੜੇ ਕਿ ਇਨਕਲਾਬੀ ਗੀਤ ਪੇਸ਼ ਕਰਨਗੇ। ਭੋਲਾ ਸਿੰਘ ਸੰਗਰਾਮੀ ਜੀ।
ਉਹਨੇ ਕਿਹਾ ਮੈਂ ਅਮਰੀਕਾ ਜਾਣਾ, ਪੈਸਾ ਕਮਾਉਣਾ, ਆਪਣੇ ਘਰ ਦੀ ਗਰੀਬੀ ਕੱਟਣੀ ਆ, ਮੈਂ ਅੰਗਰੇਜ਼ਾਂ ਦੇ ਜ਼ੁਲਮ ਨਹੀਂ ਸਹਿ ਸਕਣੇ। ਪਰ ਇਹ ਬੀਬੀ ਗੁਲਾਬ ਕੌਰ ਸ਼ੀਣੀ ਬਣ ਕੇ ਜਿਹੜੀ ਹੈ ਪਤੀ ਨੂੰ ਛੱਡ ਕੇ ਗਦਰੀਆਂ ਦੇ ਨਾਲ ਵਾਪਸ ਆ ਗਈ ਆ। ਵਾਪਸ ਆ ਕੇ ਇਹਨੇ ਆਪਣਾ ਫਰਜ਼ੀ ਪਤੀ ਜੀਵਨ ਸਿੰਘ ਦੌਲਤ ਸਿੰਘ ਵਾਲੇ ਨੂੰ ਬਣਾਇਆ।
ਪਿੰਡ ਬਖਸ਼ੀ ਵਾਲੇ ਦੀਆਂ ਸਮੂਹ ਮਾਵਾਂ ਭੈਣਾਂ,
ਕਿਉਂ ਬਣਾਇਆ? ਕਿਉਂਕਿ ਅੰਗਰੇਜ਼ੀ ਹਕੂਮਤ ਦੀ ਪੁੱਛ ਤੋਂ ਬਚਣ ਵਾਸਤੇ ਸੀ। ਜਦੋਂ ਬੀਬੀ ਹੁਣ ਦੇਸ਼ ਪਰਤੀ ਆ, ਉਹ ਬੀਬੀ ਨਹੀਂ ਸੀ, ਉਹ ਗਦਰੀ ਬਣ ਚੁੱਕੀ ਸੀ।
ਨਗਰ ਪੰਚਾਇਤ, ਹੋਰ ਜਿੰਨੇ ਵੀ ਪ੍ਰਬੰਧਕ ਇਸ ਪ੍ਰਬੰਧ ਦੇ ਵਿੱਚ ਲੱਗੇ ਹੋਏ ਹੋ, ਸਾਡੇ ਸੰਗਰਾਮੀ ਕਲਾ ਕੇਂਦਰ ਦੀ ਟੀਮ ਤਕਰੀਬਨ ਸਾਰੀ ਬੈਠੀ ਹੈ, ਹੋਰ ਵੱਖ ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ।
ਇੱਥੇ ਆ ਕੇ ਉਹਨੇ ਬੜੇ ਲੁਕਵੇਂ ਢੰਗ ਦੇ ਨਾਲ ਦੇਸ਼ ਦੀ ਆਜ਼ਾਦੀ ਲਈ ਪ੍ਰਚਾਰ ਕੀਤਾ। ਪਿੰਡਾਂ 'ਚ ਗਈ ਆ, ਅੰਮ੍ਰਿਤਸਰ ਦੇ ਅੱਡੇ ਤੇ ਗਈ ਆ, ਲਾਹੌਰ ਅੱਡੇ ਤੇ ਗਈ ਆ, ਔਰ ਉਹਨੇ ਗੁਪਤ ਤਰੀਕਿਆਂ ਨਾਲ ਗਦਰੀਆਂ ਨੂੰ ਮਕਾਨ ਕਿਰਾਏ ਤੇ ਲੈ ਕੇ ਦਿੱਤੇ, ਵੰਗਾਂ ਤੂੜੀਆਂ ਵੇਚਦੀ ਰਹੀ, ਚਰਖਾ ਕੱਤਦੀ ਰਹੀ।
ਆਓ ਮੈਂ ਕਵਿਤਾ ਕਰੂੰਗਾ। ਮੇਰੀ ਇੱਕ ਬੇਨਤੀ ਆ ਵੀ ਤੁਸੀਂ ਜਿਹੜੀ ਮੈਂ ਕਵਿਤਾ ਬੋਲੂ, ਇਹ ਪੂਰੀ ਕਿਤਾਬ ਹੈ। ਪੂਰੀ ਕਿਤਾਬ ਜਿਹੜੀ ਡਾਕਟਰ ਲਖਵੀਰ ਕੌਰ ਨੇ ਲਿਖੀ ਹੈ, ਇਹ ਪੂਰੀ ਕਿਤਾਬ ਮੈਂ ਗੀਤ ਰਾਹੀਂ ਬੋਲਣੀ ਆ, ਧਿਆਨ ਰੱਖਿਓ।
ਚਰਖਾ ਕੱਤਣ ਦੇ ਹੇਠਾਂ ਰਾਜ ਇਹ ਸੀ ਕਿ ਗਦਰੀਆਂ ਨੂੰ ਸੁਨੇਹੇ ਪਹੁੰਚਾਉਣੇ ਸੀ, ਗੁਪਤ ਅੱਡਿਆਂ ਤੇ ਮਿਲਾਉਣਾ ਸੀ।
ਕਿੱਥੇ ਕਿੱਥੇ ਗਈ, ਕਿਵੇਂ ਕਿਵੇਂ ਨੇ ਜਾਈਆਂ ਕੱਟੀਆਂ ਗਦਰੀ ਬੀਬੀ ਗੁਲਾਬ ਕੌਰ ਨੇ, ਇਨਕਲਾਬੀ ਗਾਥਾ ਗਦਰੀ ਬੀਬੀ ਗੁਲਾਬ ਕੌਰ।
ਫਿਰ ਉਸਨੇ ਜਿਹੜਾ ਸੀ ਇਸੇ ਬਹਾਨੇ ਮਕਾਨ ਵੀ ਲੈ ਕੇ ਦਿੱਤੇ ਜਦੋਂ ਵੱਖ-ਵੱਖ ਰੂਪਾਂ ਤੇ। ਜਦੋਂ ਇਨਕਲਾਬ ਦਾ ਦਿਨ ਸੀ, ਉੱਨੀ ਫਰਵਰੀ ਨੂੰ ਹਕੂਮਤ ਨੇ ਫੜੋ ਫੜਾਈ ਕਰ ਦਿੱਤੀ ਤੇ ਬੀਬੀ ਜਿਹੜੀ ਸੀ ਪਾਰਟੀ ਦੇ ਹੁਕਮ ਨਾਲ ਬਚ ਬਚਾ ਕੇ ਆਪਣੇ ਪਿੰਡ ਵਾਪਸ ਕੋਟਲਾ ਨੌ ਆ ਗਈ ਤੇ ਆ ਕੇ ਫੇਰ ਵੀ ਚੁੱਪ ਨਹੀਂ ਬੈਠੀ।
ਆਓ ਆਪਾਂ ਕਰਦੇ ਸਾਂਝੀ ਤੇ ਜੁੜੇ ਰਹੋ, ਸੱਤ ਅੱਠ ਮਿੰਟ ਆਪਾਂ ਤੁਹਾਡੇ ਲਵਾਂਗੇ। ਧੰਨ ਬੀਬੀ ਗੁਲਾਬ ਕੌਰ ਤੇ ਧੰਨ ਉਸ ਦੀ ਕੁਰਬਾਨੀ, ਆਜ਼ਾਦੀ ਦੇ
ਉਹਨੇ ਵੱਖ ਵੱਖ ਧਰਮਾਂ ਦੇ ਆਜ਼ਾਦ
ਨਾਲ ਦੀ ਆਪਣੀ ਕੁੱਲ ਜ਼ਿੰਦਗਾਨੀ ਆਜ਼ਾਦੀ।
ਸਿੰਘ ਬਖਸ਼ੀਵਾਲਾ।
ਉਹ ਇਹ ਹੈ ਸਾਡੇ ਮਾਨਯੋਗ ਸ਼੍ਰੀਮਾਨ ਸੰਤ ਬਾਬਾ
ਅੱਜ ਚਾਰ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਸਾਡੇ ਪਿੰਡ ਬਖਸ਼ੀਵਾਲਾ ਦੀ ਜੰਪਲ ਬੀਬੀ ਗੁਲਾਬ ਕੌਰ ਜੀ ਦਾ ਸੌਵਾਂ
ਤੇਜਾ ਸਿੰਘ ਜੀ ਜਥੇਦਾਰ ਸਾਹਿਬ, ਜੋ ਬੜੇ ਫਾਇਨੇ ਕਵੀਸ਼ਰੀ ਦੇ ਆਪ ਉੱਚ ਕੋਟੀ ਦੇ ਵਕਤਾ ਹੋ ਕੇ ਸਾਨੂੰ ਮਾਨਤਾ ਦੇ ਦਿੰਦੇ ਨੇ, ਸਾਨੂੰ ਹੁਕਮ ਲਾਇਆ।
ਬਰਸੀ ਦਾ ਸਮਾਗਮ
ਆਪ ਸਭਨਾਂ ਦੇ ਸਹਿਯੋਗ ਨਾਲ ਸਰਪੰਚ ਸਾਹਿਬ ਜੀ ਬਹੁਤ ਧੰਨਵਾਦ, ਸਾਨੂੰ ਸੌ ਰੁਪਏ ਮਾਨ ਬਖਸ਼ਿਆ।
ਗ੍ਰਾਮ ਪੰਚਾਇਤ ਬਖਸ਼ੀਵਾਲਾ, ਪਿੰਡ ਦੇ ਸਮੂਹ ਸੰਸਥਾਵਾਂ, ਸੰਗਰਾਮੀ ਕਲਾਕਾਰ ਦੇ ਸੁਨਾਮ ਔਰ ਇਲਾਕੇ ਦੀਆਂ, ਸਮੁੱਚੇ ਪੰਜਾਬ ਦੀਆਂ
ਸੁਣਿਓ, ਮਹਾਰਾਜ ਕਹਿੰਦੇ ਜਿਹੜੇ ਦੂਜੇ ਦੀ ਖਾਤਰ ਮਰ ਜਾਂਦੇ ਨੇ ਉਹ ਅਮਰ ਹੋ ਜਾਂਦੇ ਨੇ, ਉਹ ਮਰ ਕੇ ਵੀ ਨਹੀਂ ਮਰਦੇ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ।
ਲੋਕ ਪੱਖੀ ਜਥੇਬੰਦੀਆਂ ਵੱਲੋਂ ਬੀਬੀ ਗੁਲਾਬ ਕੌਰ ਦਾ ਸੌਵਾਂ
ਮੈਨੂੰ ਬਹੁਤੀਆਂ ਬਾਤਾਂ ਕਰਨ ਦਾ ਮੌਕਾ ਨਹੀਂ ਹੈ, ਵੇਲਾ ਨਹੀਂ ਹੈ। ਬੋਲਣ ਵਾਲੇ ਕਮਿਸ਼ਨ ਦਾ ਅਸੀਂ ਪਹਿਲਾਂ ਛੇ ਛੇ ਘੰਟੇ ਬੋਲਦੇ ਹੁੰਦੇ, ਹੁਣ ਘਟ ਗਈ ਦਾ ਪਹਿਰਾ ਆ ਗਿਆ ਕਲਯੁੱਗ ਦਾ, ਹੁਣ ਸਾਨੂੰ ਤਿੰਨ ਘੰਟੇ ਬੋਲਣਾ ਪੈਂਦਾ, ਤਿੰਨ ਘੰਟੇ ਵੀ ਹਟ ਗਏ।
ਸਮਾਗਮ ਹੈ ਜਿਹੜਾ ਅਸੀਂ ਅੱਜ ਉਹ ਮਨਾ ਰਹੇ ਹਾਂ। ਇਸ ਮੌਕੇ ਬੀਬੀ ਗੁਲਾਬ ਕੌਰ ਦੀ ਜ਼ਿੰਦਗੀ ਨਾਲ ਸੰਬੰਧਿਤ, ਬਖਸ਼ੀ ਵਾਲੇ ਦੇ ਪਿੰਡ ਦੇ ਇਤਿਹਾਸ ਨਾਲ ਸੰਬੰਧਿਤ, ਗਦਰ ਪਾਰਟੀ ਦੇ ਇਤਿਹਾਸ ਨਾਲ ਸੰਬੰਧਿਤ ਬੀਬੀ ਡਾਕਟਰ ਰਘਬੀਰ ਰਘਬੀਰ ਕੌਰ ਵੱਲੋਂ ਇੱਕ ਬੜ ਆਕਾਰੀ ਪੁਸਤਕ, ਉਹ ਵੀ ਬੜੀ ਖੋਜ ਭਰਪੂਰ ਕਿਤਾਬ ਉਹਨਾਂ ਨੇ ਮਿਹਨਤ ਕਰਕੇ ਲਿਖੀ ਹੈ, ਉਹਦਾ ਵੀ ਲੋਕ ਅਰਪਣ ਹੋਵੇਗਾ।
ਦੋ ਘੰਟੇ 'ਚ ਬੋਲਣਾ ਪੈਂਦਾ, ਦੋ ਵੀ ਹਟ ਗਏ। ਇੱਕ ਘੰਟੇ 'ਚ ਗੱਲ ਕਹਿਣੀ ਪੈਂਦੀ ਆ, ਅੱਜ ਤਾਂ ਫਿਰ ਵੀਹ ਮਿੰਟਾਂ ਦੀ ਕਹਿਣੀ ਪਊਗੀ। ਕਿਰਪਾ ਕਰਕੇ ਸੁਣਿਓ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ, ਉਸਤਤ ਕਰੇ ਜਹਾਨ। ਜੋ ਜੋ ਚੱਲੇ ਸੱਚ ਤੇ ਅੱਜ ਸਿਫਤਾਂ ਕਰੇ ਜਹਾਨ।
ਬੀਬੀ ਗੁਲਾਬ ਕੌਰ ਨਾਲ ਸੰਬੰਧਿਤ ਪ੍ਰੋਫੈਸਰ ਅਜਮੇਰ ਸਿੰਘ ਔਲਖ ਵੱਲੋਂ ਲਿਖਿਆ ਹੋਇਆ ਨਾਟਕ ਤੂੰ ਚਰਖਾ ਘੁੱਕਦਾ ਰੱਖ ਜਿੰਦੇ,
ਇਹ ਸ਼ਬਦ ਆਪਾਂ ਇਉਂ ਭੇਟ ਕਰੀਏ।
ਜਨਨੀ ਜਨ ਤੂੰ ਭਗਤ ਜਨ
ਉਹਦਾ ਵੀ ਇੱਥੇ ਸਾਡੀ ਸਟੇਜ ਤੋਂ ਮੰਚਨ ਕੀਤਾ ਜਾਵੇਗਾ।
ਕੈ ਦਾਤਾ ਕੈ ਸੂਰ,
ਔਰ ਇਹ ਤੋਂ ਉਪਰੰਤ ਹੋਰ ਲੋਕ ਪੱਖੀ ਗੀਤ ਸੰਗੀਤ ਕਵੀਸ਼ਰੀਆਂ ਉਹ ਅੱਜ ਪੇਸ਼ ਕੀਤੀਆਂ ਜਾਣਗੀਆਂ।
ਨਹੀਂ ਤੋ ਜਨਨੀ ਬਾਂਝ
ਸੋ ਅਸੀਂ ਜਿਨ੍ਹਾਂ ਸ਼ਹੀਦਾਂ ਦੀ ਬਦੌਲਤ ਸਾਡਾ ਦੇਸ਼ ਆਜ਼ਾਦੀ ਆਜ਼ਾਦ ਹੋਇਆ, ਆਜ਼ਾਦੀ ਦਾ ਨਿੱਘ ਅਸੀਂ ਮਾਣ ਰਹੇ ਹਾਂ, ਉਸ ਗੱਲ ਦਾ ਉਹਦੇ 'ਚ ਹਿੱਸਾ ਸਾਡੇ ਪਿੰਡ ਬਖਸ਼ੇ ਵਾਲੇ ਦੀ ਬੀਬੀ ਗੁਲਾਬ ਕੌਰ ਨੇ ਪਾ ਕੇ ਸਾਡੇ ਪਿੰਡ ਦਾ ਨਾਮ ਉੱਚੇ ਉੱਚਾ ਕੀਤਾ।
ਕਾਹੇ ਗਵਾਵੈ ਨੂਰ। ਸੱਚ ਬਰਾਬਰ ਤਪ ਨਹੀਂ, ਝੂਠ ਬਰਾਬਰ ਪਾਪ। ਜਾਂ ਕੇ ਹਿਰਦੇ ਸੱਚ ਹੈ
ਸੋ ਅਸੀਂ ਸਮੁੱਚਾ ਨਗਰ ਇਹ ਪ੍ਰੋਗਰਾਮ ਹੈ ਜਿਹੜਾ ਅੱਜ ਮਨਾ ਰਹੇ ਹਾਂ ਔਰ ਇਸ ਸਮੇਂ ਅਸੀਂ ਸਮਝਦੇ ਹਾਂ ਵੀ ਇਹਨੂੰ ਹਰ ਸਾਲ ਰੈਗੂਲਰ ਕੀਤਾ ਜਾਵੇ।
ਤਾਂ ਕੇ ਹਿਰਦੇ ਆਪ। ਉੱਪਰ ਭਾਰਤ ਉੱਪਰ ਭਾਰਤ ਭੂਮੀ ਦੇ
ਇਹਨੂੰ ਸ਼ੁਰੂਆਤ ਕਰਕੇ ਇੱਕ ਮੇਲੇ ਦੇ ਰੂਪ 'ਚ ਅਸੀਂ ਸਾਡੀ ਕੋਸ਼ਿਸ਼ ਹੋਊਗੀ ਇਹਨੂੰ ਆਉਣ ਵਾਲੇ ਸਮੇਂ 'ਚ ਮਨਾਇਆ ਜਾਵੇ।
ਨਾਰੀਆਂ।
ਪਈਆਂ ਦਈਏ ਕੱਟ ਜੰਜੀਰਾਂ, ਦਈਏ ਕੱਟ ਜੰਜੀਰਾਂ, ਦਈਏ ਕੱਟ ਜੰਜੀਰਾਂ, ਸਾਮਰਾਜ ਦੇ ਕਿੰਗਰੇ ਢਾਉਣੇ ਹੋ। ਸਾਮਰਾਜ ਦੇ ਕਿੰਗਰੇ ਢਾਉਣੇ ਕਰਦੇ ਜਬਰ ਸ਼ੈਤਾਨੀ, ਆਜ਼ਾਦੀ ਦੇ ਲੇਖੇ ਲਾਗੀ ਆਪਣੀ। ਗੁਲਾਬ ਕੌਰ ਤੇ ਮਾਨ ਸਿੰਘ ਵੀ ਵਿੱਚ ਕੋਟ ਦੇ ਆਏ, ਦੋਨਾਂ ਨੇ ਸੀ ਗਦਰ ਕਰਨ ਲਈ ਆਪਣੇ ਨਾਲ ਖਵਾਏ, ਆਪਣੇ ਨਾਲ ਖਵਾਏ, ਆਪਣੇ ਨਾਲ ਖਵਾਏ। ਭਾਈ ਚੱਲਣ ਵੇਲੇ ਮਾਨ ਸਿੰਘ ਸੀ ਹਾਏ, ਚੱਲਣ ਵੇਲੇ ਮਾਨ ਸਿੰਘ ਸੀ ਕਰ ਗਿਆ ਆਨਾਕਾਨੀ। ਕੌਰ ਤੇ ਧੰਨ ਉਸ ਦੀ ਕੁਰਬਾਨੀ।
ਉਸ ਕਰਿਆ, ਪਰ ਮਾਨ ਸਿੰਘ ਬੁੱਧਲ ਨੇ ਸੀ ਬਸ ਇੱਕੋ ਨੰਨਾ ਫੜਿਆ। ਜੀਵਨ ਸੀਗਾ ਆਪਣਾ, ਫਾਂਸੀ ਪਤੀ ਲਿਖਾਇਆ, ਫਾਂਸੀ ਪਤੀ ਲਿਖਾਇਆ। ਦੋਨੋਂ ਸਮਾਂ ਸੰਭਾਲ ਪੁਲਿਸ ਨੂੰ, ਦੋਨੋਂ ਸਮਾਂ ਸੰਭਾਲ ਪੁਲਿਸ ਨੂੰ ਦੇ ਗਏ ਇੰਜ ਜ਼ੁਬਾਨੀ। ਆਜ਼ਾਦੀ ਦੇ ਲੇਖੇ ਲਾ ਗਈ ਆਪਣੇ ਤਿੰਨ ਜ਼ਿੰਦਗਾਨੀ। ਆਜ਼ਾਦੀ ਇਤਿਹਾਸ ਦੇ ਅੰਦਰ ਲਿਖੀ ਅਮਰ ਕਹਾਣੀ।